ਲੱਕੜਾਂ ਦਾ ਇੰਤਜ਼ਾਮ ਹੋ ਰਿਹਾ ਆਥਣ ਦੀ ਰੋਟੀ ਬਣਾਉਣ ਵਾਸਤੇ। ਤੇ ਰੋਟੀ ਦੇ ਨਾਲ ਨਾਲ ਜੈਲਾ ਕਹਿੰਦਾ ਮੈਨੂੰ ਠੰਡ ਲੱਗੀ ਜਾਂਦੀ ਐ।
ਕੰਡਾ ਵੱਜਿਆ ਓਏ।
ਕੰਡਾ ਵੱਜਿਆ?
ਫਾੜੀ।
ਆਹ ਜੜ ਦੇਖੋ, ਆਹ ਜੜ ਹਰੀ ਪਈ ਆ ਹਜੇ ਤੇ।
ਓਹੋ। ਹਾਂ ਯਾਰ, ਹਨਾ?
ਇਹ ਤੇ ਲਾਈਏ।
ਹੈਂ?
ਕਿੰਨੀ ਦੂਰ ਜਾ। ਓਏ, ਇਸੇ ਦੀ ਆ ਓਏ, ਕਿੱਕਰ ਦੀ ਜੜ ਐ ਇਸੇ।
ਇਹਦੀ ਆ। ਕਿੱਡੀ ਜੜ ਆ ਦੇਖੋ।
ਹਨਾ? ਕਮਾਲ ਆ।
ਹਾਂ, ਚੱਕ ਲਿਆ।
ਆਹ ਸੀ ਕਿੱਕਰ, ਇਹਦੀ ਆਹ ਜੜ ਆਉਂਦੀ ਆ, ਆ ਜਾਂਦੀ ਆ ਇੱਥੋਂ ਗਾਹਾਂ। ਓਏ ਹੋਏ ਹੋਏ ਹੋਏ, ਕਾਫੀ ਅੱਗੇ ਆ।
ਹਾਏ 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 ਹਾਏ। ਯਾਰ ਨਜ਼ਾਰਾ। ਸਾਡੇ ਇੱਥੇ ਆ ਨਜ਼ਾਰਾ ਪੂਰਾ।
ਸਹੀ ਆ। ਤਾਂ ਹਾਂ।
ਆ ਜਾ, ਆ ਜਾ।
ਆ ਗਿਆ।
ਮੈਂ ਕਹਿੰਦਾ ਚਾਰ ਡੱਡੇ ਕੱਢ ਲੈਂਦੇ ਆ ਉਹ ਤੇ ਆਪਾਂ।
ਓਏ, ਉਹ ਕੀ ਕਰਾਂਗੇ? ਭੁੰਨਾਂਗੇ ਕਿਵੇਂ?
ਭੁੰਨ ਤਾਂ ਸਾਰਾ ਕੁਝ ਜਾਊ, ਟੈਨਸ਼ਨ ਨਾ ਲਓ। ਠੰਡ ਆਏਗਾ ਹਾਈ। ਚਾਰ ਚੌਰਸ ਕਰ ਲੈਣਾ, ਉੱਤੇ ਉੱਤੇ ਚਿਣ ਦਾਂਗੇ। ਹਾਂ।
ਸਹੀ ਆ।
ਕੋਲੇ ਕੋਲੇ ਰੱਖ।
ਕਰ ਲਓ ਇਕੱਠੇ, ਕਿਤੇ ਮੁੜ ਕੇ ਠਾਰੀ ਮਾਰ ਜੇ ਆਪਾਂ ਨੂੰ। ਜਾ ਕਰਾਂ।
ਆਹ ਦੇਖ ਬਣਦੀ। ਟੈਨਸ਼ਨ ਕਾਹਦੇ ਲੈਣਾ ਯਾਰ, ਮੇਰੇ ਹੁੰਦੇ ਹੋਏ ਦਵੇ ਯਾਰ ਆ ਗੱਲ। ਇਹ ਹੁਣ ਆਏ ਇੱਥੇ ਦੋ ਚਾਰ ਦਿਨ ਰਹੀਏ ਵੀ ਸਵਾਦ।
ਸਹੀ ਆ।
ਕਿ ਨਹੀਂ?
ਆਹ ਖਾਤੇ ਲਾ ਲਾ ਤੈਨੂੰ।
ਨੂੰ ਪਹਿਲਾਂ ਆਈਂ ਜੋੜ ਆਈਂ, ਪਤਾ ਵੀ ਲੱਗੇ।
ਉਹ ਕਰ ਲਓ ਇਕੱਠਾ ਕੁਛ ਮਾਲ ਪੱਤਾ। ਹੈਂ? ਕਰ ਲਓ ਕੁਛ ਇਕੱਠਾ।
ਤੂੰ ਤਾਂ ਗੰਦ ਜਿਹਾ ਪਾ ਦਾ ਬਾਹਲਾ।
ਕੇਰਾਂ ਅੱਗ ਜਲਾ ਲਈਏ, ਤੂੰ ਦੇਖੀ ਚੱਲ।
ਡੱਬੀ ਹੈਗੀ ਡੱਬੀ?
ਭਾਂਡੇ।
ਹੱਥ ਸੇਕ ਲਾ, ਭਾਂਡੇ ਤੋਂ ਕੀ ਕਰਾਉਣਾ ਆਪਾਂ? ਪਾਲਾ ਤਾਂ ਊਂ ਚੜ੍ਹੀ ਜਾਂਦਾ।
ਮੁਰਗਾ ਧਰ ਲੈਂਦੇ।
ਆਹ ਲਾਉਣ ਮੈਂ ਉਹ ਬਣਾ ਕੇ ਦਿੱਤਾ ਸੀ ਤੈਨੂੰ।
ਲਾਟ ਨਿਕਲੂ, ਉੱਡੋਂ।
ਪਤਲੇ ਪਤਲਿਆਂ ਦਾ ਬਣਾ।
ਇਹ ਤੁਸੀਂ ਇੱਥੋਂ ਉੱਡੋਗੇ।
ਦਿਨ ਥੋੜ੍ਹੇ ਨੇ, ਬਾਹਲਾ ਤਾਂ ਨਹੀਂ ਆਪਾਂ ਸਰਵਾਈਵ ਕਰ ਸਕਦੇ, ਹਨਾ?
ਹੋਰ।
ਜੇ ਬਾਬੇ ਡੱਬੀ ਨਾ ਹੋਵੇ, ਇੱਥੇ ਪੱਥਰ ਵੀ ਨਹੀਂ ਹੈਗਾ, ਹਨਾ, ਮਾਰੂਥਲ ਚ।
ਇਹਦੇ ਨਾਲ ਹੀ ਲੱਖ ਇੱਥੇ ਆ ਫੜ।
ਇਹਦੇ ਨਾਲ ਲਾ ਕੇ ਚੱਲ।
ਠੰਡ ਓਏ।
ਇਹਨੂੰ ਜੈਲਾ ਕਹਿੰਦੇ ਨੇ, ਦੇਖ।
ਉੱਡਦਾ ਦੇਖੀ ਤੂੰ, ਉੱਡੇਗਾ ਇੱਥੋਂ ਉੱਡੇਗਾ।
ਏ ਹਾਏ ਹਾਏ। ਓਏ ਤੁਰਿਆ ਜਾਂਦਾ ਇੱਕ ਜਣਾ, ਵੀਡੀਓ ਫੋਟੋ ਬਣਾ ਲਓ ਨਾ ਓਏ। ਐਂ ਐਂ ਚਿੱਟੇ ਦੇ ਇੱਕ ਹੱਥ ਜਣਾ ਮਾਰਿਓ।
ਬਾ ਰਹਿਣ ਦੇ, ਪਿਆ ਰਹਿਣ ਦੇ, ਛੇੜ ਵਾਧੂ।
ਪਿਆ ਰਹਿੰਦਾ। ਤੂੰ ਨਾ ਭਈ ਉੱਗਣਾ ਵਜਣ ਦੇ ਬਸ, ਡੱਬੀ ਘੱਟ ਆਪਣੇ।
ਬਾਹਰ ਫਰੇਮ ਚ ਨਾ ਮਾਰੋ।
ਉਹ ਰੁਕ ਜਾ, ਇਹਨੂੰ ਨਾ ਲਾਈ। ਉਹ ਯਾਰ ਰੁਕ ਜਾ, ਇਹਨੂੰ ਇੱਥੇ ਗੱਡ ਦੇ, ਪਿੱਛੇ ਗੱਡ ਦੇ।
ਹਜੇ ਹਜੇ ਹਜੇ।
ਗੱਡਣਾ ਕਾਹਨੂੰ, ਖੜ ਜਾ ਇੱਕ ਮਿੰਟ।
ਉਹ ਰੁਕ ਕੀ ਕਾਹਨੂੰ ਐਵੇਂ ਪਿੱਛੇ ਗੱਡ ਦੇ ਜਸ਼ਨ ਇੱਥੇ
ਐਂ ਤੋੜ ਕੇ ਲਾਣਾ ਹਣ, ਤੋੜ ਕੇ।
ਆਏ ਹਾਏ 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 ਹਾਏ, ਓਹੋ, ਕਾਹਨੂੰ ਗੱਡਣਾ?
ਓਏ, ਵਧੀਆ ਲੋਕੇਸ਼ਨ ਤੇ ਆ ਜੂ। ਇੱਥੇ ਗੱਡ ਦੇ, ਗੱਡ ਦੇ, ਗੱਡ ਦੇ ਥੱਲੇ। ਹਾਂ, ਖੈਰ ਤੇ ਆਪਦਾ ਝੰਡਾ ਇਹ ਗੱਡੀ ਓਏ ਸਮਾਰ ਉਹ ਬਹਿ ਗਏ ਧੂਣਾ ਲਾ ਕੇ।
ਖਿੱਟੀ ਚਲੋ ਮਾਲ ਪੱਤਾ ਤੇ ਅੱਗ ਬੁਝੂ।
ਨਹੀਂ ਜੀ,
ਨਾ ਨਾ, ਪੱਕੀਆਂ ਲੱਕੜਾਂ ਲਾ ਦਾਂਗੇ।
ਹਾਂ ਲੈ ਯਾਰ, ਹਾਫ ਹਾਫ।
ਹਾਂ ਲੈ ਯਾਰ ਆਵੇ।
ਇਹ ਸੈਲਫ ਸਰਵਾਈਵ ਕਰ ਸਕਦੇ ਆ, ਇਹਦਾ ਹੈ ਸ਼ਿਓਰਟੀ ਹੈ ਯਾਰ। ਇਹ ਤੇ ਕੰਡੇ ਤਾਂ ਨਹੀਂ ਹੈਗੇ?
ਨਹੀਂ ਹੈਗੇ ਯਾਰ, ਦਾਦਾ ਵੀ ਲੰਘਦਾ ਪੂਰਾ ਇੱਕ ਨੰਬਰ ਨਾ ਹੋਣਾ।
ਕਿਵੇਂ ਲੱਗਿਆ ਫਿਰ?
ਲਾ ਲਾ।
ਲਾ ਦੇ, ਲਾ ਦੇ, ਤੋੜ ਕੇ ਦੂਜਾ ਲਾ ਦੇ।
ਆਈਂ ਲਾ ਦੇ, ਟੁੱਟ ਜੂਗਾ।
ਹਾਏ ਹਾਏ,
ਕਿਵੇਂ ਰਿਹਾ ਐਕਸਪੀਰੀਅੰਸ ਤੁਹਾਡਾ ਟੂਰ ਦਾ?
ਬੜਾ ਘੈਂਟ ਆ ਯਾਰ, ਸਵਾਦ ਹੀ ਆ ਗਿਆ ਇਹਦਾ ਚੀਜ਼।
ਬਹੁਤ ਕੋਈ ਸ਼ਬਦ ਨਹੀਂ ਬਾਬੇ, ਕੋਈ ਸ਼ਬਦ
ਸਹੀ ਗੱਲ।
ਫੀਲ ਕਰ ਇਹ ਮਾਰੂਥਲ ਨੂੰ, ਥਾਰ ਨੂੰ।
ਉਹਦਾ ਕੁਛ ਨਹੀਂ ਸੀ ਸੈਮ ਵਾਲਾ।
ਵਾਲਾ ਤਾਂ ਕੋਈ ਨਹੀਂ, ਸਹੀ ਗੱਲ।
ਕੁਛ ਨਹੀਂ।
ਉਹਦੇ ਤਾਂ ਪੈਸੇ ਖਰਾਬ ਹੀ ਆ।
ਵੈਸੇ ਆਹ ਅਸਲੀ ਚੀਜ਼ ਦੇਖਣ ਦਾ ਹੋਇਆ
ਉਹ ਅਸਲ ਨਾ ਲੋਕਾਂ ਦਾ ਟੇਸਟ ਹੁੰਦਾ ਅਲੱਗ-ਅਲੱਗ, ਕਿਹੜੀ ਚੀਜ਼ ਨੂੰ ਕੀ ਚੀਜ਼ ਪਸੰਦ ਹੁੰਦੀ ਕਿਸੇ ਨੂੰ।
ਵੀ ਹਾਂ, ਕਈ ਲੋਕਾਂ ਨੂੰ ਭੀੜ ਪਸੰਦ ਆ ਜਾਂਦੀ, ਹਨਾ?
ਹਾਂ।
ਆਪਾਂ ਨੂੰ ਭੀੜ ਨਹੀਂ।
ਬਈ ਨਹੀਂ, ਜੇ ਉਹਨਾਂ ਨੂੰ ਵੀ ਇੱਥੇ ਲਿਆਂਦਾ ਜਾਵੇ, ਉਹ ਵੀ ਕਹਿਣਗੇ ਵੀ ਉਹ ਤਾਂ ਬੇਕਾਰ ਆ।
ਹਾਂ, ਸਹੀ ਗੱਲ ਆ।
ਇਹ
ਲੋਕ ਇੱਧਰ ਆਉਂਦੇ ਨਹੀਂ, ਕੋਈ ਡਰਦੇ ਵੀ ਆ ਲੋਕ। ਅਗਲਾ ਕਹਿੰਦਾ ਯਾਰ ਇੱਡੀ ਦੂਰ ਕਿਉਂ ਜਾਵਾਂ।
ਸਹੀ ਗੱਲ,
ਉਹ ਜਦੋਂ ਬੋਤੇ ਤੇ ਤੋਰ ਕੇ ਲਿਆਉਂਦਾ ਨਾ ਜੰਗਲ ਜੇ ਵੀ ਦੀ, ਜਿਹੜਾ ਡਰ ਜਾ ਲੱਗਦਾ ਵੀ ਯਾਰ ਜਾਈ ਕਿੱਧਰ ਜਾਂਦੇ ਆ।
ਸਹੀ ਗੱਲ।
ਉਹ ਜਦੋਂ ਤੁਰਦੇ ਆ ਪੁੱਤ ਝੂਲ ਜੀ ਬੜੀ ਮਾਰਦੇ ਆ ਹਨਾ।
ਹਾਂ, ਝੂਟਾ ਜਿਹਾ ਮਾਰਦਾ।
ਆਹ ਲੱਗਦਾ ਵੀ ਡਿੱਗਾਂਗੇ ਯਾਰ।
ਹਾਂ, ਮੇਰੇ ਤਾਂ ਲੱਗਣਾ ਸੀ ਮੂੰਹ, ਮੈਂ ਤਾਂ ਖੜਾ ਢਿੱਡ 'ਚ।
ਲੈ
ਹੋਰ
ਇਹਦਾ ਬੋਤਾ ਵੀ ਬੜਾ ਭੀਸਦਾ ਸੀ।
ਇਹਦੇ ਵਾਲਾ
ਹੋਰ
ਹਾਂ, ਫੁਰ ਫੁਰ ਕਰਿਆ ਕਰਿਆ ਹੁੰਦਾ।
ਖਾਂਦੀ ਆ ਉਹ ਪਿੰਡੇ ਨੂੰ ਅੱਗ।
ਮੈਂ ਆਖਿਆ ਠਾ ਤੂੰ ਠਾ ਇੱਥੋਂ, ਇਹਦਾ ਪਿਆ ਅਸਤਰ ਪਿਆ ਹੈ ਮੇਰੇ ਕੋਲ। ਉੱਥੋਂ ਲਿਆਂਦਾ ਭਾਲ ਕੇ ਅਸਤਰ।
ਉਹ ਦੇਖੋ ਅੰਗਰੇਜ਼ ਦੇਖਦੇ ਆਪਾਂ ਨੂੰ।
ਕਿੱਥੇ?
ਉਹ ਫਿਰ ਤੇ
ਉਹ ਫਿਰਦੇ।
ਆ ਜਾਓ ਆ ਜਾਓ, ਸੇਕ ਲੋ।
ਅੰਗਰੇਜ਼ੀ ਕਹਿ ਉਹਨਾਂ ਨੂੰ, ਪੰਜਾਬੀ ਕੀ ਸਮਝ ਆਉਂਦੀ।
Come come join with us.
ਆਏ ਹਾਏ, ਰਾਤ ਨੂੰ ਐਂ ਲਾ ਲਾਂਗੇ ਸਿੱਧੀ ਕੋਲੇ ਓਏ, ਹਨਾ?
ਐਂ ਕੋਲ ਹੀ ਚੱਲੀ ਜਾਓ ਸਾਰੀ ਰਾਤ।
ਐਂ ਕਰਾਂਗੇ, ਟੋਆ ਪੱਟ ਲਾਂਗੇ।
ਹਾਂ, ਉਹ ਝੱਗ
ਟੋਆ ਪੱਟ ਕੇ ਇੱਕ ਤੂੰ ਇੱਧਰ ਵਸਾ ਲਈ, ਇੱਕ ਇੱਧਰ, ਇੱਕ ਇੱਧਰ, ਵਿਚਾਲੇ ਅੱਗ ਚੱਲੀ ਹੈ ਕੋਲਿਆਂ ਦੀ।
ਇੱਕ ਵਿਚਾਲੇ ਆ ਗਏ ਕੋਲਿਆਂ ਦੀ।
ਰੱਬੀ ਸੀਖਾਂ ਰੱਖੀ ਬਸ।
ਬਸ ਧੱਕੇ ਅੱਗ ਚੱਲ ਗਈ ਫੇਰ ਤਾਂ ਮੁੜ ਕੇ ਅੱਗ ਖਤਮ ਨਹੀਂ ਹੋਣ ਦੇ ਆਪਾਂ।
ਲੱਕੜਾਂ ਆਪਾਂ ਮੋਟੀਆਂ ਦੇਖੀਏ।
ਜਿਵੇਂ ਆਹ ਲੱਕੜਾਂ ਦਿਖਾ, ਇਹ ਸਾਰੀ ਲੱਗ ਜਾਂਦੀ। ਜੇ ਕੋਈ ਖੁੰਡ ਥਿਆ, ਜੇ ਖੁੰਡ।
ਬਸ।
ਉਹ ਐਂ ਕਰਾਂਗੇ, ਆਹ ਬੂਈ ਜੀ ਨੂੰ ਅੱਗ ਲਾ ਦਾਂਗੇ।
ਕਿਹੜਾ?
ਆਹ ਉਹ ਦੇਖ ਕਿੱਡੀ ਖੜੀ ਆ ਹੈ, ਆਹ ਪਿੱਛੇ ਤੇਰੇ।
ਕਿਹੜੀ ਮੂਵੀ?
ਨਹੀਂ, ਇਹ ਨਹੀਂ, ਇਹਦਾ ਥੋੜੇ ਟਾਈਮ ਦੀ।
ਉਹਦਾ ਉੱਡ ਕੇ ਪੈ ਜੂ ਕੋਲ।
ਉਹਨੂੰ ਉਹ ਦੇਖਾ ਕਿੱਡੀ ਹਰੇ ਜਿਹੇ ਰੰਗ ਦੀ ਵਿੱਚ ਸੁੱਕੀ ਪਈ ਆ।
ਉਹ ਸੁੱਕਾ ਵਾ।
ਦੇਖੀ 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 ਦੇਖੀ,
ਉਹਨੇ ਬੁੱਝ ਜਾਣਾ, ਉਹਨੇ ਜਲਦੀ ਬੁੱਝ ਜਾਣਾ।
ਥੋੜਾ ਜਿਹਾ ਅੰਦਰ ਨੂੰ ਹੈ, ਅੰਦਰ ਨੂੰ ਬੜਾ ਨੀਵੇਂ ਦੇ।
ਉਹ ਤਾਂ ਕੋਈ ਨਹੀਂ, ਉਹਦਾ ਖਿੱਚਣਾ ਹੀ ਆ।
ਕੁਛ ਨਹੀਂ ਹੈਗਾ ਹਨਾ ਯਾਰ ਇੱਥੇ ਨੇੜੇ ਤੇੜੇ ਨਾ ਬਸੋਂ ਹੀ ਨਹੀਂ ਹੈਗੀ ਇੱਥੇ।
ਇਹ ਦੂਰ ਤੱਕ ਨਿਗਾਹ ਮਾਰਦੇ, ਤੈਨੂੰ ਦੀਂਦਾ ਕੁਛ ਵੀ ਨਹੀਂ ਦੀਂਦਾ।
ਉਹ ਗਾਹਾਂ ਜਿਵੇਂ ਜਾਈ ਜਾਵਾਂਗੇ ਬਾਰਡਰ ਆਇਆ,
ਉਹ ਕਹਿੰਦਾ ਵੀ ਐਵਰੇਜ ਜਿਹੜਾ 30 ਕਿਲੋਮੀਟਰ ਦੇ ਪਿੰਡ ਆਉਂਦਾ, 30 ਕਿਲੋਮੀਟਰ ਤੇ ਪਿੰਡ।
ਇੱਥੇ ਫਸ ਗਿਆ ਕੋਈ ਇੱਥੇ ਕੋਈ, ਹਨਾ?
ਬਹੁਤ ਔਖਾ।
ਪਾਲੇ ਵਰਗੇ ਨੂੰ ਛੱਡ ਦੇ, ਲੋਹੇ ਦੀ ਹੱਥ ਕੜੀ ਨਾਲ 50 ਕਿਲੋ ਦਾ ਪੱਥਰ ਬੰਨ।
ਇਹਦਾ ਬਲੂਏ ਨੂੰ ਕਹਿੰਦੇ ਸੀਗੇ ਪੁੱਠ ਮਗਰ ਪਾ ਕੇ ਰੱਸਾ ਪਾ ਕੇ ਉਹਨੂੰ ਲੈ ਜੇ, ਉਸ ਤੋਂ ਬਾਅਦ ਮਾਰਦੇ ਉੱਠਦੇ ਡਾਂਗ ਹਨਾ, ਕੋਈ ਡੱਕਰੀ ਫਿਰ ਇਹਨੂੰ।
ਹਾਂ,
ਘੜੀਸਣ ਦਾ ਸਵਾਦ ਆਉਂਦਾ ਨਾ, ਜਿਹੜਾ ਬੰਦਾ ਘੜੀ ਉਹਨੂੰ ਹਨਾ, ਬੜਾ ਵਧੀਆ ਲੱਗਦਾ।
ਸਹੀ ਗੱਲ। ਹਾਂ,
ਮੋਟਰ ਹੋਵੇ ਖੰਡ ਆਪਣੇ ਕੋਲ, ਉਹ ਤੇ ਰੱਸੀ ਹੋਵੇ, ਇੱਥੋਂ ਮੋਟਰ ਚਲਾ ਦਿਓ, ਖਿੱਚਦੀ ਲਿਆਓ।
ਉਹ ਬੰਦੇ ਨੂੰ ਐ ਨਾ। ਹਾਂ ਯਾਰ, ਉਹ ਕੋ ਹੋਵੇ ਜਾਊਂਗਾ ਆ ਯਾਰ ਭਜਾਉਣ ਵਾਲਾ ਇੱਥੇ।
ਓਏ ਹਾਂ ਓਏ, ਉਹ ਆਪਾਂ ਰੈਂਟ ਤੇ ਲੈਣਾ ਸੀ, ਇੱਥੇ ਲਿਆਉਂਦੇ ਉਹਨੂੰ,
ਉਹ ਲੈਣਾ ਸੀ ਰੈਂਟ ਤੇ ਜਾ ਕੇ, ਇੱਥੇ ਲਿਆਉਂਦੇ ਆ।
ਇੱਥੇ ਆਉਣਾ ਨਹੀਂ ਨਾ ਉਹਨੇ।
ਪਰ ਮੁਸ਼ਕਲ ਇੱਥੇ ਕੋਈ ਚੀਜ਼ ਚੱਲਦੀ ਹੈ, ਉੱਠ ਮਸਾਂ ਚੱਲਦੇ ਨੇ,
ਉਹ ਕਹਿੰਦਾ ਵੀ ਸਾਰੇ ਤਾਂ ਉੱਠ ਵੀ ਨਹੀਂ ਜਾਂਦਾ।
ਖੁੱਭ ਜਾਂਦੇ ਨਾ ਪੈਰ। ਜਿਹੜੀ ਚੀਜ਼ ਆਪਾਂ ਫਿਲਮਾਂ 'ਚ ਦੇਖਦੇ ਸੀ, ਗਾਣਿਆਂ 'ਚ ਦੇਖਦੇ ਸੀ ਨਾ, ਉਹ ਚੀਜ਼ ਤੇ ਬੈਠੇ ਅੱਜ।
ਹਾਂ, ਉਹ ਚੀਜ਼ ਤੇ ਜਾ।
ਬਜਰੰਗੀ ਬਾਈ ਜਾਨ ਇੱਥੇ ਸ਼ੂਟ ਹੋਈ ਆ ਸਾਰੀ,
ਸੇਕ ਬਹੁਤ ਹੋਏਦਾ, ਬੁਝਾ ਜਾਂਗੇ ਹਨਾ ਇਹਨੂੰ ਕਿ ਨਹੀਂ?
ਉਹ ਵੀ ਹੈਗੀ ਗੱਲ।
ਹਾਂ,
ਆਪੇ ਬੋਚਣੀ ਇਹ।
ਉਹ ਹੁਣ ਤੇਰੇ ਦੇਖਦੇ ਦੇਖਦੇ ਵੱਜਣਾ।
ਕੋਈ ਪੈਰ ਪੂਰ
ਓਏ ਇੱਧਰ ਆਉਂਦਾ ਕੌਣ ਇੱਥੇ?
ਰੂਹੀ ਦੀਆ ਬੰਦ ਹੈ।
ਭੈਣ ਤਾਂ ਉਹ ਲੱਗ ਗਈ ਨਾ ਗਰਮੀ ਹੋਰ।
ਗਰਮੀ।
ਅੱਗ ਬਹੁਤ ਹੈ, ਜਿਹਨੂੰ ਮੇਜਰ ਫਾਇਰ ਕਹਿੰਦੇ ਨੇ। ਇਹ ਉਹ ਅੱਗ ਹੈ ਜਿਹੜੀ ਥਾਰ ਮਾਰਸ਼ਲ ਚੱਲੀ ਜਾਂਦੀ ਹੈ। ਜਾਗਰੋ ਰਹਿਣ ਲਾਈ ਹੈ। ਮੈਂ ਤਾਂ ਮੌਕੇ ਤੇ ਪਹੁੰਚ ਗਿਆ ਸੀ, ਮੈਂ ਵੀ ਸੇਕ ਲਿਆ ਸੀ। ਹੁਣ ਮੈਨੂੰ ਠੰਡ ਦਾ ਕੋਈ ਚੱਕਰ ਨਹੀਂ, ਮੈਂ ਅੱਗ ਸੇਕ ਲਈ ਹੈ।
ਹੁਣ ਮੈਂ ਕੋਟ ਲਾਉਣ ਨੂੰ ਜੀ ਕਰਦਾ।
ਹੁਣ ਮੇਰਾ ਕੋਟ ਲਾਉਣ ਨੂੰ ਵੀ ਜੀ ਕਰੀ ਜਾਂਦਾ ਹੈ।
ਜਾਗਰ ਨੇ ਤਾਂ ਲਾਤਾ।
ਮੇਰੇ ਕੋਲ ਲੱਕੜਾਂ ਨਹੀਂ ਸੀ ਪਹਿਲਾਂ, ਹੁਣ ਮੈਂ ਲੱਕੜਾਂ ਇਕੱਠੀਆਂ ਕਰ ਲਈਆਂ ਤੇ ਹੁਣ ਅੱਗ ਤੇ ਲਾਉਂਗਾ।
ਅੱਗ ਲਾਉਂਗਾ।
ਆ ਧਰਤਾ ਉਹ।
ਆਪ ਭਜਾਊ ਦੂਰ। ਬ੍ਰਹਮਾਸਤਰ ਚੱਕ ਲੈ ਤੂੰ ਇਹ ਅੱਗ ਦਾ, ਮੈਂ ਦੱਸਾਂ ਗੱਲ।
ਸਹੀ ਗੱਲ। ਮਾਂ ਗਾਲੀ ਅੱਗ।
ਦੇਖ ਚੱਲਦੀ ਆ ਟਿੱਬਿਆਂ ਚ ਅੱਗ।
ਚੱਲ ਦੇਖ ਲੈ। ਉਹ ਠਾਤਾ, ਉਹ ਬੈਠਾ ਆ। ਪਹਿਲਾਂ ਕੋਲ ਕਿਹੜੀ ਅੱਗ ਮੱਚੂ ਆ ਬੈਠਾ ਆ।
ਇਹ ਸਵਾਲ
ਆਏ ਹਾਏ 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 ਹਾਏ।
ਤੇ ਲੈਣ ਦੇ ਇੱਥੇ।
ਤੂੰ ਐਂ ਦੇਖ, ਤਾਰੇ ਕਿੰਨੇ ਸਾਫ਼ ਦਿਸਣ ਲੱਗਣਗੇ ਨਾ ਥੋੜੇ ਟਾਈਮ ਤੱਕ, ਸਾਰੇ ਦਿਸਣਗੇ। ਉਹ ਕਹਿੰਦਾ ਪਿੰਡ ਦਾ ਸਰਪੰਚ
ਇੱਥੇ ਦੋ ਸੂਰਜ ਦੀਂਦੇ ਆ, ਪਤਾ ਤੈਨੂੰ?
ਉਹ ਵੀ ਕਹਿੰਦਾ ਦੋ ਦੂਰ ਜਾ ਕੇ ਉਹ ਛੱਡੀਆਂ ਨੇ ਐਡਾ ਵੱਡਾ ਗੱਪ ਇੱਥੇ। ਪਰ ਐਂ ਸੂਰਜ ਤੈਨੂੰ ਐਂ ਦਿਸ ਰਿਹਾ ਵੀ ਐਂ ਜਿਹਾ ਵਗ ਗਿਆ, ਉਹ ਵਗ ਗਿਆ, ਉਹ ਵਗ ਗਿਆ।
ਆ ਤਾਂ ਐਂ ਪਾ ਲਾਂਗੇ, ਮੈਂ ਵੀ ਕਿਹਾ ਦੋ।
ਹੈਂ,
ਹੈਂ, ਆਪਣੀ ਰੋਟੀ ਨਾਲ ਠਰ ਜੇ ਚੱਲ ਗਏ, ਰੋਟੀ ਵੀ ਆਪਾਂ ਗਰਮ ਕਰ ਬਰੀਕ ਬਰੀਕ ਰੇਤਾ ਲੈਂਦਾ ਨਹੀਂ ਹਨਾ।
ਗਰਮ ਕਰ ਲਾਂਗੇ।
ਪਰ ਕੱਪੜਾ ਨਹੀਂ ਲੱਗਦਾ ਜਮਾਂ ਵੀ।
ਹਾਂ, ਕੱਪੜੇ
ਐ ਥੋੜਾ ਕੱਪੜੇ ਮੈਲੇ ਹੋ ਜਾਣਗੇ ਥੋੜੇ।
ਸਹੀ ਗੱਲ। ਵਿਆਹ ਜਿਸ ਨੇ ਹੁਣ ਕਰਾਈ ਲੈ ਤੂੰ ਯਾਰ, ਬਹੁਤ ਹੋ ਗਿਆ ਸਾਲਾ ਘੁੰਮਣਾ, ਹੁਣ ਤਾਂ ਬਣਦਾ। ਮੈਂ ਸੁਖਦੀਪ
ਇਹਦਾ ਸ਼ੁਰੂ ਕਰਿਆ ਯਾਰ।
ਕਰਾਉਂਦਾ ਨਹੀਂ ਇਹਦਾ ਮਤਲਬ। ਹਾਂ ਹਾਂ, ਅੜੇ ਨਹੀਂ ਕਰਾਉਂਦਾ।
ਹਲੇ ਕੀ ਹੈ ਵਿਆਹ ਨੂੰ, ਹਲੇ ਨਹੀਂ। ਗੋਆ ਨਾਲ ਵੀ ਵੱਧ ਸਵਾਦ ਇੱਥੇ ਆਇਆ ਹਨਾ।
ਪਹਿਲਾਂ ਤਾਂ ਐਂ ਲੱਗਿਆ ਸੀ ਵੀ ਬੇਕਾਰ ਜਿਹਾ ਹੋ ਗਿਆ ਨਾ, ਕੱਲ ਤਾਂ ਐਂ ਲੱਗਦਾ ਵੀ ਮੁੜ ਚੱਲੋ ਇੱਥੋਂ ਹਨਾ, ਜੀ ਜਿਹਾ ਅੱਕ ਗਿਆ ਕੇਰਾ।
ਹਾਂ, ਸਮਝ ਤਾਂ ਬੇਕਾਰ ਹੀ। ਅੱਜ ਤਾਂ ਨਹੀਂ ਆਖਿਆ।
ਅੱਜ ਤਾਂ ਕਿੱਥੇ, ਅੱਜ ਤਾਂ ਜਦੋਂ ਕਿਹਾ ਵੀ ਓਪਨ ਚ ਪਾਵਾਂਗੇ ਫੇਰ ਆਉਂਦਾ, ਤੰਬੂਆਂ ਚ ਕਾਹਨੂੰ ਨੀਂਦ ਆਉਂਦੀ ਆ।
ਹੋਰ ਛੱਤਾਂ ਥੱਲੇ ਤਾਂ ਬਥੇਰੇ, ਹੁਣ ਤਾਂ ਹੋਸਟਲ 'ਚ ਵੀ ਪਏ ਸੀ ਨਿੱਕੇ ਨਿੱਕੇ ਕਮਰਿਆਂ 'ਚ। ਗੱਲ ਤਾਂ ਬਾਹਰ ਸੌਣ ਦੀ ਆ, ਖੁੱਲੇ ਅਸਮਾਨ ਦੇ ਥੱਲੇ ਕਿਵੇਂ ਲੱਗਦਾ ਰੇਤ ਤੇ ਪੈ ਕੇ, ਰੇਤ ਕਿੰਨੀ ਕੁ ਠੰਡੀ ਹੋਊਗੀ, ਇਹ ਮਹਿਸੂਸ ਕਰਾਂਗੇ ਅੱਜ।
ਸਹੀ ਆ। ਹਾਂ।